ਤੁਹਾਨੂੰ ਵੀ ਹੁਣ ਕੰਨ ਹੋ ਹੀ ਗਏ ਹੋਣਗੇ ਵੀ ਮਹਿਰੋਂ ਦੇ ਪਹਿਲਾਂ ਕੀ ਬਿਆਨ ਦਿੱਤੇ ਸੀ, ਹੁਣ ਕੀ ਬਿਆਨ ਦਿੱਤੇ ਹਨ। ਕਿੱਡਾ ਵੱਡਾ ਇਹਨੇ ਬਵਾਲ ਖੜ੍ਹਾ ਕੀਤਾ ਨਾਨਕਸਰ ਸੰਪਰਦਾ ਦੇ ਉੱਤੇ। ਸੰਪਰਦਾਵਾਂ ਦੀ ਇਹਦੇ ਵਿੱਚ ਬੇਇੱਜ਼ਤੀ ਹੋਈ ਹੈਗੀ ਆ ਪੂਰੀ ਦੁਨੀਆ ਦੇ ਵਿੱਚ। ਕੋਈ ਵੀ ਬਿਆਨ ਦੇਣਾ ਹੈਗਾ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ, ਇਹਦੇ ਵੀ ਰਿਜ਼ਲਟ ਕੀ ਨਿਕਲਣਗੇ। ਇਸ ਤੋਂ ਇਹ ਸਿੱਧ ਹੁੰਦਾ ਹੈ ਵੀ ਦਾਲ 'ਚ ਕਿਤੇ ਨਾ ਕਿਤੇ ਜ਼ਰੂਰ ਕਾਲਾ ਹੈ। ਬਾਕੀ ਇਹਨਾਂ ਦੇ ਜਿਹੜੇ ਫਾਲੋਅਰ ਹੈਗੇ ਆ ਉਹਨਾਂ ਨੂੰ ਵੀ ਅਸੀਂ ਕਹਿੰਦੇ ਆ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਕੋਈ ਨਾ ਕੋਈ ਆਪਣਾ ਕਿਰਤ ਦਾ ਕੰਮ ਕਰਨਾ ਚਾਹੀਦਾ, ਕਿਉਂਕਿ ਹੁਣ ਸਾਡੇ ਇਹਦਾ ਕਾਨੂੰਨ ਹੈਗਾ, ਆਪੇ ਕਾਨੂੰਨ ਸਜ਼ਾ ਦੇਊ ਜੇ ਮੰਨ ਲਓ ਕੋਈ ਵੀ ਗਲਤ ਕੰਮ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ tringlepartyofpunjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਆ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਜੋ ਮਹਿਰੋਂ ਦੀ, ਅੰਮ੍ਰਿਤਪਾਲ ਮਹਿਰੋਂ ਦੀ ਇੱਕ ਵੀਡੀਓ ਵਾਇਰਲ ਹੋਈ ਆ, ਪਹਿਲਾਂ ਤੁਸੀਂ ਇਹ ਸੁਣੋ, ਫਿਰ ਆਪਾਂ ਉਦੋਂ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਦੇਖੋ, ਮੈਂ ਉਹ ਵੀਡੀਓ ਦੇਖੀ ਤੇ ਮੈਂ ਦੱਸਿਆ ਵੀ ਮੇਰੇ ਕੋਲ ਪਹੁੰਚ ਗਈ, ਪਰ ਮੈਂ ਉਹ ਤੇ ਵੀਡੀਓ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ। ਮੈਂ ਨਹੀਂ ਕਿਹਾ ਬਾਬਾ ਲੱਖਾ ਇਦਾਂ ਕਰਦਾ ਸੀ, ਮੈਂ ਨਹੀਂ ਕਿਹਾ ਵੀ ਬਾਬਾ ਮੱਛੀਆਂ ਖਾਂਦਾ ਸੀ, ਮੈਂ ਨਹੀਂ ਕਿਹਾ ਵੀ ਉਹਨਾਂ ਕੋਲ ਕੋਈ ਨਜਾਇਜ਼ ਆਉਂਦਾ ਜਾਂਦਾ ਸੀ, ਕਿਉਂਕਿ ਮੈਂ ਦੇਖਿਆ ਹੀ ਨਹੀਂ, ਕੋਈ ਪ੍ਰੂਫ ਹੀ ਨਹੀਂ। ਉਹ ਤਾਂ ਇੱਕ ਬੀਬੀ ਨੇ ਬਿਆਨ ਦਿੱਤਾ ਤੇ ਅਬ ਬਿਆਨ ਛਪ ਗਏ। ਨਾਨਕਸਰ ਸੰਪਰਦਾ ਦੇ ਮੁਖੀ ਤੇ ਸੰਗਤ ਨੂੰ, ਜਿਹੜੇ ਉੱਥੋਂ ਦੀ ਸੰਗਤ ਜੁੜੀ ਹੋਈ ਆ, ਉਹ ਇਹ ਨਾ ਸੋਚਣ ਵੀ ਮਹਿਰੋਂ ਵਾਲੇ ਨੇ ਇਲਜ਼ਾਮ ਲਾਇਆ, ਉਹ ਇੱਕ ਬੀਬੀ ਵੱਲੋਂ ਇਲਜ਼ਾਮ ਸੀ ਤੇ ਸਾਡਾ ਬਕਾਇਦਾ ਉਹਦੇ 'ਚ ਨਾਂ ਲਿਆ ਗਿਆ ਸੀਗਾ ਵੀ ਅੰਮ੍ਰਿਤਪਾਲ ਸਿੰਘ ਤੱਕ ਪਹੁੰਚਦੀ ਕੀਤੀ ਜਾਵੇ। ਅਸੀਂ ਵੈਰੀਫਾਈ ਕੀਤਾ ਸਾਰਾ ਕੁਝ, ਵੀਡੀਓ ਕੇਸ ਪੁਰਾਣਾ ਸੀਗਾ ਵੀ ਜੇ ਕੋਈ ਪੱਕਾ ਪ੍ਰੂਫ ਮਿਲੂਗਾ ਫੇਰ ਹੀ ਅਸੀਂ ਬਾਬੇ ਲੱਖੇ ਦੇ ਖਿਲਾਫ ਚੱਲਾਂਗੇ, ਬਾਬੇ ਲੱਖੇ ਨੂੰ ਖਿੱਚਾਂਗੇ। ਹਜੇ ਤਾਂ ਅਸੀਂ ਉਹਨਾਂ ਦੇ ਸਿਸਟਮ ਦੇ ਖਿਲਾਫ ਸੀ ਵੀ ਉੱਥੇ ਆਹ ਕੁਛ ਹੋਇਆ ਤੇ ਕਾਰਵਾਈਆਂ ਵੀ ਕਰਾਈਆਂ ਹੋਈਆਂ, ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਪਰ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਿਆ ਵੀ ਉੱਥੇ ਕੋਈ ਆਉਂਦਾ ਜਾਂਦਾ ਸੀ, ਕੋਈ ਮੰਨਿਆ ਨਹੀਂ ਬੀਬੀ ਤੋਂ ਬਿਨਾਂ।
ਨਾ ਹੀ ਅਸੀਂ ਕਿਸੇ ਹੋਰ ਵੀ ਉਸ ਸਮੇਂ ਦੇ ਸੰਗਤ ਨੂੰ ਪੁੱਛਿਆ ਤੇ ਸਾਨੂੰ ਨਹੀਂ ਕੋਈ ਮਿਲਿਆ ਵੀ ਉੱਥੇ ਬਾਬਾ ਵੀ ਇਦਾਂ ਦਾ ਕੁਛ ਛਕਦੇ ਆ। ਪਿੱਛੇ ਜੇ ਸਭ ਨੂੰ ਯਾਦ ਹੋਣਾ, ਮੈਂ ਮਹੀਨਾ ਜਮਾਂ ਚੁੱਪ ਰਿਹਾ। ਉਹ ਇਸ ਕਰਕੇ ਸੀ ਵੀ ਇਲਜ਼ਾਮ ਬਹੁਤ ਵੱਡੇ ਬੀਬੀ ਵੱਲੋਂ ਲਾਏ ਗਏ ਹਨ ਤੇ ਉਹ ਆਪਾਂ ਨੂੰ ਤਫਤੀਸ਼ ਕਰਨੀ ਚਾਹੀਦੀ ਆ, ਪਰ ਸਾਨੂੰ ਕੁਝ ਨਹੀਂ ਮਿਲਿਆ। ਅਸੀਂ ਬਾਬੇ ਲੱਖੇ ਦੇ ਵਿਰੁੱਧ ਉਹ ਸਿਸਟਮ ਨੂੰ ਲੈ ਕੇ ਨਹੀਂ ਬੋਲ ਸਕਦੇ। ਪਰ ਨਾਨਕਸਰ ਸਿਸਟਮ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਚਰਨ ਘਾਟ ਵਾਲੀ ਜਾਂ ਜੱਸੀ ਵਾਲੀ, ਤੇ ਉਹ ਅਸੀਂ ਕੀਤੀ ਆ, ਹਿੱਕ ਠੋਕ ਕੇ ਕੀਤੀ ਆ। ਤੇ ਜੇ ਗਾਂਹ ਵੀ ਕੋਈ ਸੇਵਾਦਾਰ ਕਰੂਗਾ ਤੇ ਆਪਾਂ ਛੱਡਾਂਗੇ ਨਹੀਂ, ਠੀਕ ਆ। ਪਰ ਇਹ ਬੀਬੀ ਵਾਲੇ ਮਸਲੇ ਦੇ ਵਿੱਚ ਭਾਈ ਆਪਾਂ ਜਿਹੜਾ ਵੈਰੀਫਾਈ ਕੀਤਾ, ਬੀਬੀ ਨੇ ਆਪਣਾ ਨਾਂ ਲਿਆ ਸੀ। ਬੀਬੀ ਦੇ ਬਿਆਨਾਂ ਤੋਂ ਬਿਨਾਂ ਹੋਰ ਕੋਈ ਠੋਸ ਸਬੂਤ ਨਹੀਂ, ਕੋਈ ਠੋਸ ਬੰਦਾ ਨਹੀਂ, ਕੋਈ ਬੀਬੀ ਨਹੀਂ ਸਾਹਮਣੇ ਆਈ ਜਾਂ ਕੋਈ ਸਾਨੂੰ ਪ੍ਰੂਫ ਨਹੀਂ ਮਿਲਿਆ। ਤੇ ਇਸ ਕਰਕੇ ਵੀ ਮੈਂ ਇਸ ਜਿਹੜਾ ਕੇਸ ਆ ਬੀਬੀ ਵਾਲਾ, ਜਿਹੜਾ ਬਾਬੇ ਲੱਖੇ ਤੇ ਜਿਹਨੇ ਇਲਜ਼ਾਮ ਲਾਏ ਸੀ, ਮੈਂ ਇਸ ਕੇਸ 'ਚ ਇਸ ਚੀਜ਼ ਨੂੰ ਡਿਕਲੇਅਰ ਕਰਦਾ ਵੀ ਮੈਂ ਇਸ ਚੀਜ਼ ਦੀ ਵੈਰੀਫਿਕੇਸ਼ਨ ਕੀਤੀ ਸੀ ਤੇ ਸਾਨੂੰ ਕੁਝ ਵੀ ਪ੍ਰੂਫ ਜਾਂ ਸੱਚਾਈ ਨਹੀਂ ਇਹਦੇ 'ਚ ਮਿਲੀ। ਸੰਗਤ ਜੀ, ਮੈਂ ਕਿਸੇ ਦਾ ਵਿਰੋਧੀ ਨਹੀਂ ਹੈ। ਇਹਨਾਂ ਕੇਸਾਂ ਦੀ ਪੜਚੋਲ ਕਰਦਿਆਂ, ਪੁੱਛਗਿੱਛ ਕਰਦਿਆਂ, ਤਫਤੀਸ਼ ਕਰਦਿਆਂ ਜੇ ਸੰਪਰਦਾ ਤੇ ਸੰਪਰਦਾ ਦੇ ਨਾਲ ਜੁੜੇ ਹੋਏ ਅਸਲੀ ਜਿਹੜੇ ਪ੍ਰੇਮੀ ਆ ਇਸ ਸਥਾਨ ਦੇ ਨਾਲ, ਅਕਸਰ ਸੰਪਰਦਾ ਨਾਲ ਜੁੜੇ ਆ, ਉਹਨਾਂ ਦੇ ਮਨ ਨੂੰ ਕੋਈ ਠੇਸ ਪਹੁੰਚੇ ਤੇ ਮੈਂ ਉਹਨਾਂ ਤੋਂ ਮਾਫੀ ਮੰਗਦਾ।
ਆ ਤੁਸੀਂ ਇਹਨਾਂ ਦੀ ਵੀਡੀਓ ਸੁਣ ਹੀ ਲਈ ਹੈਗੀ ਆ। ਇਹਦੇ ਵਿੱਚ ਇਹ ਹੁਣ ਬਦਲ ਗਿਆ ਹੈ। ਹੁਣ ਇਸ ਦਾ ਰਿਜ਼ਲਟ ਕੀ ਨਿਕਲਦਾ ਹੈ? ਇਹਦੇ ਵਿੱਚ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਜਿਹੜੀ ਬੀਬੀਆਂ ਦੇ ਨਾਲ ਪਹਿਲਾਂ ਵੀਡੀਓ ਇਹਨੇ ਵਾਇਰਲ ਕਰੀ ਸੀ, ਉਦੋਂ ਇਹਨੇ ਤਫਤੀਸ਼ ਕਰਨੀ ਬਣਦੀ ਸੀ। ਕਿੱਡਾ ਵੱਡਾ ਇਹਨੇ ਬਵਾਲ ਖੜ੍ਹਾ ਕੀਤਾ ਨਾਨਕਸਰ ਸੰਪਰਦਾ ਦੇ ਉੱਤੇ, ਬਾਬਿਆਂ ਦੇ ਉੱਤੇ, ਬਾਬਾ ਲੱਖਾ ਜੀ ਦੇ ਉੱਤੇ, ਬਾਬਾ ਗੁਰਜੀਤ ਸਿੰਘ, ਬਾਬਾ ਘਾਲਾ ਜੀ ਦੇ ਉੱਤੇ ਕਿੰਨਾ ਬਵਾਲ ਇਹਨੇ ਖੜ੍ਹਾ ਕੀਤਾ, ਕਿੰਨੇ ਸੰਪਰਦਾਵਾਂ ਦੀ ਇਹਦੇ ਵਿੱਚ ਬੇਇੱਜ਼ਤੀ ਹੋਈ ਹੈਗੀ ਆ ਪੂਰੀ ਦੁਨੀਆ ਦੇ ਵਿੱਚ। ਦੁਨੀਆ ਕੀ ਸੋਚਦੀ ਹੋਊਗੀ ਬਾਬਿਆਂ ਬਾਰੇ? ਹੁਣ ਤੁਸੀਂ ਸੁਣ ਹੀ ਲਿਆ ਹੈਗਾ ਜੋ ਕੁਝ ਇਸ ਨੇ ਬਿਆਨ ਦਿੱਤੇ ਹਨ। ਕੋਈ ਵੀ ਕੰਮ ਕਰਨਾ ਹੈਗਾ, ਕੋਈ ਵੀ ਬਿਆਨ ਦੇਣਾ ਹੈਗਾ, ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ, ਇਹਦੇ ਵੀ ਰਿਜ਼ਲਟ ਕੀ ਨਿਕਲਣਗੇ। ਪਹਿਲੀ ਗੱਲ ਤਾਂ ਇਹ ਵੀ ਹੈ ਕਿਉਂਕਿ ਅੰਮ੍ਰਿਤਪਾਲ ਮਹਿਰੋਂ ਨੂੰ ਕੋਈ ਨਾ ਕੋਈ ਆਪਣਾ ਕਿਰਤ ਦਾ ਕੰਮ ਕਰਨਾ ਚਾਹੀਦਾ, ਇਸ ਨੂੰ ਫਾਲਤੂ ਦੇ ਬਵਾਲ ਦੇ ਵਿੱਚ ਪੈਣਾ ਨਹੀਂ ਚਾਹੀਦਾ, ਕਿਉਂਕਿ ਹੁਣ ਸਾਡਾ ਦੇਸ਼ ਆਜ਼ਾਦ ਹੋ ਚੁੱਕਾ ਹੈ, ਕਿਉਂਕਿ ਹੁਣ ਸਾਡੇ ਇਹਦਾ ਕਾਨੂੰਨ ਹੈਗਾ, ਆਪੇ ਕਾਨੂੰਨ ਸਜ਼ਾ ਦੇਊ। ਜੇ ਮੰਨ ਲਓ ਕੋਈ ਵੀ ਗਲਤ ਕੰਮ ਕਰਦਾ ਹੈ, ਆਪਣੇ ਲੈਵਲ ਤੇ ਕਰਦਾ ਹੈ, ਉਹ ਸਜ਼ਾ ਦਾ ਭਾਗੀਦਾਰ ਹੈ, ਉਹਦੇ ਵਾਸਤੇ ਕਾਨੂੰਨ ਬਣਿਆ ਹੈ। ਮਹਿਰੋਂ ਨੂੰ ਅਸੀਂ ਬੇਨਤੀ ਕਰਦੇ ਹਾਂ, ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਆ, ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਪੜਚੋਲ ਕਰ ਲਓ ਵੀ ਉਹਦੇ ਕੁਛ ਵਿੱਚ ਹੈ ਕਿ ਨਹੀਂ ਹੈ, ਕੋਈ ਪ੍ਰੂਫ ਹੈ ਕਿ ਨਹੀਂ ਹੈ। ਬਿਨਾਂ ਪ੍ਰੂਫ ਤੋਂ ਐਵੇਂ ਐਡੇ ਵੱਡੇ ਬਵਾਲ ਖੜ੍ਹੇ ਕਰਨੇ ਬਹੁਤ ਮਾੜੀ ਗੱਲ ਹੈਗੀ ਆ। ਇਸ ਤੋਂ ਇਹ ਸਿੱਧ ਹੁੰਦਾ ਹੈ ਵੀ ਦਾਲ 'ਚ ਕਿਤੇ ਨਾ ਕਿਤੇ ਜ਼ਰੂਰ ਕਾਲਾ ਹੈ। ਬਾਕੀ ਇਹਨਾਂ ਦੇ ਜਿਹੜੇ ਫਾਲੋਅਰ ਹੈਗੇ ਆ, ਉਹਨਾਂ ਨੂੰ ਵੀ ਅਸੀਂ ਕਹਿੰਦੇ ਆ, ਭਾਈ ਬਿਨਾਂ ਵਜ੍ਹਾ ਕਿਸੇ ਨੂੰ ਹੱਲਾਸ਼ੇਰੀ ਨਾ ਦਿਆ ਕਰੋ, ਇਸ ਦੇ ਰਿਜ਼ਲਟ ਬਹੁਤ ਭੈੜੇ ਨਿਕਲਦੇ ਹੈ। ਤੁਹਾਨੂੰ ਵੀ ਹੁਣ ਕੰਨ ਹੋ ਹੀ ਗਏ ਹੋਣਗੇ ਵੀ ਮਹਿਰੋਂ ਦੇ ਪਹਿਲਾਂ ਕੀ ਬਿਆਨ ਦਿੱਤੇ ਸੀ, ਹੁਣ ਕੀ ਬਿਆਨ ਦਿੱਤੇ ਹਨ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel triangle party Punjab ਅਤੇ Sohna Punjab Facebook page ਵੀ ਹੈ। ਤੁਸੀਂ ਇਹੋ ਜਿਹੀਆਂ ਵੀਡੀਓ, ਨਵੀਂ ਇਨਫੋਰਮੇਸ਼ਨ ਦੀਆਂ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣਗੀਆਂ। ਇਸ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।